ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ, ਦੋ ਤਾਂ ਸੂਏ ਸਵਾਏ ਨਗ ਆ, ਇੱਕ ਕੱਟੀ ਆ। ਮੇਰੀ ਸਪੈਸ਼ਲ ਤੋਂ ਵੀਰੇ ਸਪੈਸ਼ਲ ਬੇਨਤੀ ਹੁੰਦੀ ਆ, ਜਦੋਂ ਕੋਈ ਸੂਇਆ ਸਵਾਇਆ ਨਗ ਲੈਣ ਤੁਸੀਂ ਜਾਂਦੇ ਆ, ਆਪਦੀ ਵੀਰੇ ਮਿਲਕਿੰਗ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਾਅਦ ਚ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾ। ਪਹਿਲਾਂ ਤਸੱਲੀ ਪਰਖ ਕਰਨਾ ਤੁਹਾਡਾ ਹੱਕ ਹੁੰਦਾ। ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਪਿੰਡ ਜੀ, ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਤਿੰਨ ਨਗ ਆ ਜੀ ਅੱਜ, ਕਿੱਧਰੋਂ ਸ਼ੁਰੂ ਕਰਕੇ ਜੀ?
ਤਿੰਨ ਆ ਗਿਆ ਭਰਾ, ਇੱਧਰ ਹੀ ਕਰ ਲਾ ਭਰਾ।
ਡੱਬੀ ਵੈੜ ਤੋਂ।
ਹਾਂਜੀ,
ਸਨੱਖ ਪੁਣਾ ਬਹੁਤ ਆ ਵੈੜ ਚ। ਸੂਆ ਕਿੰਨਵਾਂ ਜੀ?
ਪਲੂਣਾ ਬਰਾੜ ਬਈ, ਦੰਦੋਂ ਬਈ ਸਾਈਡ ਵਾਲੇ ਦੰਦ ਚੱਕਦੀ ਪਈ ਆ ਕੰਨੀ ਵਾਲੇ।
ਦੰਦੋ ਜੀ। ਬੱਚਾ ਕੀ ਹੈ ਜੀ?
ਮਗਰ ਬਈ ਬੱਚਾ ਇਹਦੇ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਬਰਾੜ ਬਈ ਆ ਸਾਹਮਣੇ ਬੱਚਾ ਵਾ, ਸੂਈ ਨੂੰ ਹੋ ਗਏ ਨੇ ਅੱਜ ਦਸ ਕੁ ਦਿਨ, ਪੰਦਰਾਂ ਦਿਨ।
ਜੇਰ ਕੰਪਲੀਟ ਹੈ ਜੀ?
ਜੇਰ ਦੀ ਵੀਡੀਓ ਬਰਾੜ ਬਾਈ ਆਪਣੇ ਕੋਲ ਸਾਰਾ ਕੁਝ ਪਿਆ।
ਹੂੰ, ਠੀਕ ਹੈ।
ਉਹ ਬੱਚਾ ਬਈ
ਬਾਕੀ ਬੱਚਾ ਤੁਸੀਂ ਦੇਖ ਸਕਦੇ ਹੋ, ਬੱਚਾ ਮਗਰ ਵੱਛਾ। ਕਿੰਨਾ ਦੁੱਧ ਤਿਆਰ ਆ ਜਿਹੜਾ ਜੋਖਣ ਵਾਲਾ?
ਬਾਰਾਂ ਕਿਲੋ ਪੂਰਾ ਕੰਡਾ ਬਾਲਟੀ ਲੀਟਰ ਆਪਦਾ ਨਾਲ ਲੈ ਕੇ ਆਵਾ।
ਬਾਰਾਂ ਕਿਲੋ ਜੀ। ਜੋਖ ਦਾਂਗੇ ਜੀ।
ਆਪਾਂ ਹਰ ਇੱਕ ਵੀਡੀਓ ਚ ਕਹਿੰਦੇ ਨੇ ਬਰਾੜ ਬਈ ਥਣਾ ਦੀ ਓਕੇ ਆ, ਉਹ ਮੇਰੀ ਗੱਲ ਨਹੀਂ ਲੈ ਪੂਰੀ ਆ।
ਥਣਾ ਦੀ ਗਾਰੰਟੀ ਹੈ ਜੀ। ਠੀਕ ਹੈ। ਠੰਡੀ ਸੀਲ ਪੂਰੀ ਹੈ। ਲੈ ਚੱਲੀ ਵੀਰੇ।
ਫੇਸ ਕੁਆਲਿਟੀ ਵੇਖੀ ਬਰਾੜ ਬਈ,
ਠੀਕ ਹੈ। ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ।
ਖੜਨੀ ਵੇਖੀ ਬੱਚੀ ਦੀ,
ਇਹਦੇ ਥਣਾਂ ਤੇ ਕੀ ਹੋਇਆ ਬਾਈ?
ਉਹ ਥਣਾ ਦੇ ਬੜਾ ਉਵੇਂ ਹੀ ਆ ਬਰਾੜ ਵੀ ਮਾੜਾ ਆ, ਵੈਸੇ ਹੀ ਆ, ਮੱਛਰ ਕਰਕੇ ਆ ਜੀ।
ਵੈਸੇ ਹੀ ਆ ਹਨਾ, ਮੱਛਰ ਜਾਂ ਲੜਿਆ ਜਿਵੇਂ ਹੁੰਦਾਗਾ ਉਹ ਚੀਜ਼ ਆ ਜੀ।
ਹਾਂ ਹਾਂਜੀ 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 ਹਾਂਜੀ।
ਬਾਕੀ ਬਾਰਾਂ ਕਿਲੋ ਆਪਦਾ ਵੀਰੇ ਚਵਾਈ ਤੁਸੀਂ ਕਰ ਲਿਓ। ਤੇ ਹਾਈਟ ਦੀ ਜੇ ਗੱਲ ਕਰਕੇ ਨਾਰਮਲ ਜੀ ਆ ਜਾਂਦੀ ਹੈ ਕੋਈ, ਬਾਕੀ ਬਾਈ ਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ। ਚੰਗੀ ਆ ਵੈੜ ਤੇ ਬੱਚਾ ਮਗਰ ਇਹਦੇ ਵੱਛਾ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਯੈਸ ਤੇ ਨੋ ਵੀਰੇ?
ਮੁੱਲ ਕਰਨ ਨੂੰ ਬਰਾੜ ਬਈ ਇਹਦਾ ਸੰਤਾਲੀ ਕਰ ਲਈਏ, ਅੜਤਾਲੀ ਕਰ ਲਈਏ, ਚਾਲੀ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਆਫਰ ਹੀ ਆ।
ਆਫਰ ਹੀ ਆ ਬਰਾੜ, ਲੱਖੜੀ ਦੀ ਆਫਰ ਆ ਜੀ।
ਠੀਕ ਹੈ। ਰੱਖੜੀ ਦੀ ਆਫਰ ਆ। ਠੀਕ ਹੈ।
ਹਾਂਜੀ, ਲੱਖੜੀ ਦੀ ਆਫਰ ਬਰਾੜ ਬਾਈ।
ਰੱਖੜੀ ਦੀ ਬਾਈ ਕਹਿੰਦਾ ਆਫਰ ਆ। ਹਾਂ ਹੂੰ,
ਇੱਧਰ ਵੇਖੀ, ਆ ਵੇਖੀ ਸਨੱਖ ਪੁਣਾ ਵੇਖੀ ਬੱਚੀ ਦਾ, ਨਿੱਕਾ ਨਿੱਕਾ ਕੰਨ, ਚੰਗੀ ਆ ਬੱਚੀ ਬਈ, ਚੰਗੀ ਹੈਗੀ ਆ।
ਸਹੀ ਗੱਲ ਹੈ। ਸਨੱਖ ਪੁਣਾ ਬਹੁਤ ਆ, ਬੱਚੀ ਚੰਗੀ ਆ ਬੱਚੀ ਜੀ। ਠੀਕ ਹੈ।
ਹਾਂਜੀ,
ਦੋ ਨੰਬਰ ਵੀਰੇ ਇਹਦਾ ਸੂਆ ਕਿੰਨਵਾਂ ਜੀ?
ਇਹ ਤਾਂ ਬਰਾੜ ਬਈ ਸੂਆ ਹੈਗਾ ਵਾ ਦੂਜਾ।
ਠੀਕ ਆ।
ਹਾਂਜੀ, ਇਹਨੂੰ ਸੂਈ ਨੂੰ ਬੱਚੀ ਮਗਰਾ ਬਰਾੜ ਬਈ, ਇਹ ਅਜੇ ਦਸ ਕੁ ਦਿਨਾਂ ਨੂੰ ਲਾ ਲਾ।
ਇਹ ਕਦੋਂ ਸੂਈ ਆ ਜੀ? ਠੀਕ ਆ। ਦਸ ਕੁ ਦਿਨ ਹੋਏ ਆ। ਬਾਕੀ ਆਪਣੀ ਖਰੀਦੀ ਆ, ਚਾਹੇ ਵੱਧ ਦਿਨ ਮੰਨ ਕੇ ਅੱਜ।
ਆਪਣੀ ਖਰੀਦੀ ਆ ਬਰਾੜ ਵੀ, ਵੱਧ ਦਿਨ ਮੰਨ ਲਵੇ।
ਇਹਦੀ ਜੇਰ ਕੰਪਲੀਟ ਆ ਜੀ।
ਮੈਂ ਕਹਿੰਦਾ ਇੱਕੋ ਘਰੋਂ ਆਪਾਂ ਜੋੜਾ ਲਿਆ ਬਰਾੜ ਬਈ, ਠੀਕ ਆ, ਜੇਰਾਂ ਦੀ ਓਕੇ ਆ ਵਾ।
ਠੀਕ ਆ। ਕਿੰਨਾ ਦੁੱਧ ਤਿਆਰ ਆ ਜੀ?
ਇਹ ਥੱਲੇ ਬਰਾੜ ਬਈ ਬਾਰਾਂ ਕਿਲੋ ਆ ਪੂਰਾ, ਰੰਗ ਪ੍ਰਿੰਟ ਦੀ ਬੱਚੀ ਵੇਖ ਕਿੰਨੀ ਚੰਗੀ ਆ।
ਜੋਖ ਦਾਂਗੇ ਜੀ। ਥਣਾ ਦੀ ਗਾਰੰਟੀ ਆ ਜੀ।
ਓਕੇ ਆ ਬਰਾੜ ਬਈ।
ਬਾਰਾਂ ਕਿਲੋ ਆਪਦੀ ਚਵਾਈ ਕਰਕੇ ਲੈ ਜੇ,
ਮੈਂ ਕਹਿੰਦਾ ਬਰਾੜ ਕੰਡਾ ਬਾਲਟੀ ਲੀਟਰ ਆਪਦਾ ਨਾਲ ਲੈ ਕੇ ਆਵੇ।
ਸਾਰਾ ਕੋ ਆਪਦਾ, ਆਪਣੇ ਤੇ ਯਕੀਨ ਨਾ ਕਰੇ।
ਯਾਰ ਸਾਡਾ ਦੁੱਧ ਸਾਡਾ ਘਰੇ ਰਹਿ ਜਾਣਾ, ਅਗਲੇ ਨੇ ਖੇਚਲ ਕਰਨੀ, ਬਾਅਦ ਚੋਂ ਆਪਾਂ ਲਾਂਭਾ ਨਹੀਂ ਲੈਣਾ।
ਹੂੰ, ਬਾਅਦ ਚ ਨਹੀਂ ਲੈਣਾ,
ਲਾਂਭਾ ਬਰਾੜ ਬਾਈ ਬੜਾ ਔਖਾ ਬਾਅਦ ਚ ਲੈਣਾ, ਗੋਲੀ ਵਾਂਗੂ ਵੱਜਦਾ ਜਦੋਂ ਲਾਂਭਾ ਹੁੰਦਾ।
ਬਾਅਦ ਚ ਗੋਲੀ ਵਾਂਗੂ ਵੱਜਦਾ, ਉਹਦੇ ਤਾਂ ਗੋਲੀ ਮਾਰ ਲੈ,
ਮੈਂ ਕਹਿਣਾ ਪੂਰਾ ਯਾਰ ਉਦੋਂ ਚੰਗੀ ਬੰਦਾ ਗੋਲੀ ਮਾਰ ਲਵੇ, ਲਾਂਭਾ ਨਾ ਦੇਵੇ ਬਰਾੜ ਬਾਈ।
ਲਾਂਭਾ ਨਾ ਦੇਵੇ ਜੀ।
ਨਾ ਆਪਾਂ ਲਾਂਭੇ ਵਾਲਾ ਕੰਮ ਕਰਨਾ ਵੀਰੇ।
ਠੀਕ ਆ।
ਹਾਂਜੀ, ਇਹ ਵੀ ਬਰਾੜ ਬਾਈ ਚਾਲੀ ਚ ਮਾਨਤਨ ਕਰ ਦਾਂਗੇ, ਮਾਨਤਨ ਕਰ ਦਾਂਗੇ।
ਇਹਦਾ ਛੋਟਾ ਜਿਹਾ ਭਾ ਹੋ ਜੂ ਮਾੜਾ ਮੋਟਾ, ਜੋੜਾ ਲੈ ਜੇ ਸੱਜਣ ਕੋਈ।
ਹਾਂਜੀ, ਕਰ ਦਾਂਗੇ ਅੱਜ ਲੱਖੜੀ ਆ, ਪਰ ਵੱਧ ਮਾਨ ਤਾਨ ਕਰ ਦਾਂਗੇ।
ਠੀਕ ਆ।
ਹਾਂਜੀ।
ਤੇ ਆ ਬੱਚਾ ਕਿੱਥੋਂ ਲੈ ਕੇ ਆਂਦਾ ਕੱਟੀ?
ਇਹ ਬੱਚਾ ਤੈਨੂੰ ਮੈਂ ਕਾਹਦੀ ਗੱਲ ਦੱਸਾਂ, ਇਹ ਲੈ ਕੇ ਆਂਦਾ ਸੀ ਕੱਟਿਆਂ ਵਾਲੇ ਅੱਜ ਗੇਟਾਂ 'ਚ ਹੀ ਫੜ ਲਈ ਬਰਾੜ ਬਈ ਕੱਟੀ।
ਅੱਛਾ। ਅੱਛਾ, ਲੈ ਕੇ ਚੱਲੇ ਸੀਗੇ।
ਸਿੰਘ ਵੇਖੀ ਕਿੰਨਾ ਸੋਹਣਾ।
ਸਿੰਗ ਗੋਲ ਕਰਦੀ, ਛੋਟਾ ਬੱਚਾ ਹੀ ਆ ਇਹਦਾ।
ਮੈਂ ਕਹਣਾ ਨਿੱਕਾ ਲਈ ਜਾਂਦਾ ਸੀ ਯਾਰ, ਮੇਰਾ ਦਿਲ ਹੀ ਆ ਗਿਆ। ਮੈਂ ਕਿਹਾ ਕੀ ਵੱਢ ਨਾਲ ਲੈ ਕੇ ਜਾਣਗੇ ਬਰਾੜ, ਰੱਖ ਲੈਣੇ ਕਿਤੇ ਕਿੰਨਾ ਕੁ ਪੱਠੇ ਖਾਈ ਆਖੋ।
ਹੂੰ। ਆਫਰ ਕਰ ਦੇਣਾ ਇਹਦਾ। ਕੀ ਡਿਮਾਂਡ ਹੈ ਇਹਦੀ?
ਬਰਾੜ ਮੁੱਲ ਤਾਂ ਇਹ ਇਕੱਲੀ ਦੇਵਾਂਗੇ ਛੇ ਹਜ਼ਾਰ ਦੀ, ਜੋੜਿਆਂ ਲੈ ਕੇ ਜਾਵੇ ਫ੍ਰੀ
ਹਾਂ, ਜੋੜੇ ਨਾਲ ਲੈ ਜੇ, ਜੋੜੇ ਨਾਲ ਲੈ ਕੇ ਜਾ ਫ੍ਰੀ।
ਫ੍ਰੀ।
ਠੀਕ ਆ। ਜੋੜੇ, ਠੀਕ ਆ, ਜੋੜੇ ਨਾਲ ਫ੍ਰੀ ਆ ਤੇ ਕੱਲੀ ਦੇਊਗਾ ਬਾਈ ਕਹਿੰਦਾ ਛੇ ਹਜ਼ਾਰ ਦੀ।
ਲੱਖੜੀ ਦੀ ਆਫਰ ਆ ਬਰਾੜ ਬਾਈ ਅੱਜ ਛੇ ਹਜ਼ਾਰ ਦੀ।
ਬਾਕੀ ਮੇਲ ਲਈ ਆ ਜਿਹਨੇ ਲੁੱਟ ਲਿਆ ਲੁੱਟ ਲਿਆ।
ਮੈਂ ਕਿਹਾ ਲੱਖੜੀ ਦੀ ਆਫਰ ਆ, ਕੋਈ ਜੋੜਾ ਲੈ ਕੇ ਆਂਦਾ ਨਾ ਭੈਣ ਭਰਾ, ਕੱਟੀ ਜਾਵੇ ਫ੍ਰੀ ਦੇ ਦੇਣੀ ਅੱਜ।
ਹੂੰ।
ਇਹ ਨਾ ਸੋਚੇ ਕਿ ਘੱਟ ਹੋਊਗੀ ਕੱਟੀ, ਕੱਲੀ ਕੱਟੀ ਛੇ ਹਜ਼ਾਰ ਦੀ ਮਿਲਣੀ ਆ।
ਠੀਕ ਆ। ਕੱਲੀ ਕੱਟੀ ਛੇ ਹਜ਼ਾਰ ਦੀ।
ਹਾਂਜੀ, ਤੇ ਗਾਂ ਵੀ ਕੱਲੀ ਚਾਲੀ ਚਾਲੀ ਹਜ਼ਾਰ ਦੀ ਮਿਲੂਗੀ, ਮਾਨ ਤਾਨ ਕਰਾਂਗੇ।
ਠੀਕ ਹੈ।
ਇਹਦਾ ਆਪਾਂ ਆਫਰ ਕਰਤੀ ਲੱਖੜੀਆਂ ਦੀ ਸਪੈਸ਼ਲ, ਕੋਈ ਜੋੜਾ ਲੈਂਦਾ ਭਰਾ।
ਠੀਕ ਹੈ। ਠੀਕ ਹੈ ਵੀਰੇ।
ਠੀਕ ਆ ਬਈ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਹਨੂੰ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।